ਉਹ ਕਾਹਨੂੰ ਪਾਣੀ ਦੀ ਫਸਲ ਪਾਣੀ ਆ ਰਿਹਾ ਸਾਡੇ ਪਿੰਡ ਦਾ ਯਾਰ। ਹੋਰ ਪਾਣੀ ਦੀ ਭੈਣ ਖਾ ਗਈ, ਇੱਕ ਟਾਇਰ ਦੇਖਿਆ ਫਿਰ ਪਾਣੀ ਮੀਂਹ ਵਾਲਾ ਡੇਕਾ ਪਾਣੀ ਆ ਗਿਆ ਸਾਡਾ ਪਿੰਡ ਥਾਂ। ਹੋਰ ਪਰ ਪਰ ਪਹਿਲਾਂ ਬੰਨ ਵੱਢ ਕੇ ਦੂਜੇ ਤੇ ਪਾਣੀ ਨਹੀਂ ਕੱਢਿਆ, ਮੀਂਹ ਵਾਲਾ ਦੇਖਿਆ।
ਜੇ ਅੱਜ ਦੀ ਰਾਤ ਨੂੰ ਵੀ ਘਟਨਾ ਲੱਗਦੀ ਫੇਰ ਵੀ ਬਚਤ ਬਚਤ ਰਹੀ ਫਿਰ।
ਹਾਂ ਹਾਂ, ਹੁਣੀ ਹਟਿਆ, ਅੱਧਾ ਕੁ ਘੰਟਾ ਪੌਣਾ ਹੋਇਆ। ਬਾਹਲਾ ਜ਼ੋਰ ਨਹੀਂ, ਸਾਡਾ ਪਿੰਡ ਛਾਹੜ ਦਾ ਬੜਾ ਪਾਣੀ। ਉਹ ਕਾਹਨੂੰ ਪਾਣੀ ਦੀ ਫਸਲ ਪਾਣੀ ਆ ਰਿਹਾ ਸਾਡੇ ਪਿੰਡ ਦਾ ਯਾਰ। ਹੋਰ ਪਾਣੀ ਦੀ ਭੈਣ ਖਾ ਗਈ, ਇੱਕ ਟਾਇਰ ਦੇਖਿਆ ਫਿਰ ਪਾਣੀ ਮੀਂਹ ਵਾਲਾ ਡੇਕਾ ਪਾਣੀ ਆ ਗਿਆ ਸਾਡਾ ਪਿੰਡ ਥਾਂ। ਹੋਰ ਪਰ ਪਰ ਪਹਿਲਾਂ ਬੰਨ ਵੱਢ ਕੇ ਦੂਜੇ ਤੇ ਪਾਣੀ ਨਹੀਂ ਕੱਢਿਆ, ਮੀਂਹ ਵਾਲਾ ਦੇਖਿਆ।
ਜੇ ਅੱਜ ਦੀ ਰਾਤ ਨੂੰ ਵੀ ਘਟਨਾ ਲੱਗਦੀ ਫੇਰ ਵੀ ਬਚਤ ਬਚਤ ਰਹੀ ਫਿਰ।
ਹਾਂ ਹਾਂ, ਹੁਣੀ ਹਟਿਆ, ਅੱਧਾ ਕੁ ਘੰਟਾ ਪੌਣਾ ਹੋਇਆ। ਬਾਹਲਾ ਜ਼ੋਰ ਨਹੀਂ, ਸਾਡਾ ਪਿੰਡ ਛਾਹੜ ਦਾ ਬੜਾ ਪਾਣੀ। ਉਰੇ ਜੀ ਹੈਗਾ ਨਹੀਂ ਆਹ ਟੰਬਾ ਜਿਹਾ ਇੱਕ ਹੋਰ ਉਹਦਾ ਕੱਢਿਆ ਹੋਇਆ, ਮੈਂ ਕਹਿੰਦਾ ਹੁਣ ਸਿੱਧਾ ਹੀ ਆ ਰਿਹਾ ਹਜੇ।
ਫੇਰ ਉਤਰ ਗਿਆ।
ਨਾ ਉਤਰਿਆ ਨਹੀਂ।
ਪਾਣੀ ਨੇ ਪਰ ਖੱਡੇ ਪੱਟਦੇ ਹੋਣੇ ਜਦੋਂ ਪਾਣੀ ਨੇ ਉਹ ਕਰਿਆ ਘਰੇ ਪੱਟ ਨੇ ਡੂੰਘੇ ਕਰਕੇ।
ਹਾਂ ਹਾਂ ਹਾਂ।
ਉਹਦੇ ਉਹ ਟੰਬੇ ਜਿਹੇ ਚ ਫਸੂ ਮੈਨੂੰ ਲੱਗਦਾ, ਇਹ ਉਹ ਫਸ ਗਿਆ।
ਫਸ ਗਿਆ।
ਫਸ ਗਿਆ।
ਉਹਦਾ ਠੀਕ ਆ ਬਈ, ਉਹਦੇ ਸੰਗ ਟਾਇਰ ਚੜ ਜੂ ਟਰੈਕਟਰਾਂ ਨੂੰ ਤਾਂ।
ਹੈ ਨਾ ਉਹ ਨਹੀਂ ਵੀ ਮਹਾ ਹਜੇ ਚੜਿਆ ਨਹੀਂ।
ਬਾਕੀ ਕਹਿੰਦਾ ਹੈਗਾ ਹੁਣ ਤਾਂ ਉਹੀ ਬੋਲਿਆ ਬਈ। ਹਾਂ,
ਹੁਣ ਚੜਿਆ
ਚੜਿਆ ਨੀ।
ਪਹਿਲਾਂ ਵੀ ਇੱਕ ਤੋੜਤਾ ਉੱਥੇ ਖੰਭਾ ਜਿਹਾ ਉਹਨੇ।
ਹੁਣ ਤਾਂ ਆ ਗਿਆ।
ਆਹ ਹੁਣ ਖੰਭੇ ਤੇ ਆਇਆ ਉਹ।
ਹਾਂ।
ਜਦੋਂ ਖੰਭਾ ਜਿਹਾ ਨਿਕਲਿਆ ਨਾ ਟਾਇਰ ਥੱਲੋਂ, ਫੇਰ ਉੱਥੇ ਹੀ ਮੁੜ ਜਾਂਦਾ।
ਇਦਾਂ ਹੀ ਆਊਗਾ ਭਾਵੇਂ ਥੋੜੀ ਥੋੜਾ।
ਆਈ ਆਊ ਤੁਰ ਤੱਕ ਅੱਗੇ
ਇੱਥੇ ਖਾਸਾ ਡੂੰਘਾ ਹੋਊ ਨਾ।
ਉਰੇ ਜੇ, ਉਰੇ ਜੇ।
ਆਹ ਟੋਆ ਪੈਂਦਾ ਯਾਰ।
ਟੋਆ ਪੈ ਡੂੰਘਾ ਸੱਚੀ ਪੱਕੀ ਉਰੇ ਵੀ ਡੂੰਘਾ ਹੈ।
ਚੜਿਆ ਨੀ ਟੋਆ ਯਾਰ,
ਆਹ ਰੂੜੀ ਵਾਲਾ।
ਉਰੇ ਦਾ ਹੀ ਉਹ ਆ ਰੂੜੀ ਵਾਲਾ ਪਤੰਦਰਾ ਕਿਤੇ ਜੰਮੀ
ਰੂੜੀ ਵਾਲਾ ਟੋਆ ਆ।
ਨਿਕਲ ਜੂਗਾ ਮੈਨੂੰ ਲੱਗਦਾ।
ਸਾਰਾ ਸਾਰੇ ਡੂੰਘਾ।
ਚੜਦਾ ਤਾਂ ਨਹੀਂ। ਜੇ ਐ ਚੜ ਜੇ ਕਿਰਾ ਫੇਰ ਤਾਂ ਭਾਵੇਂ ਹੋ ਜੇ ਚੜ, ਪਰ ਚੜਦਾ ਨਹੀਂ, ਤਿਲਕ ਜਾਂਦਾ ਨਾ ਹੈ,
ਉਹ ਐ ਵੀ ਉਲਟਦਾ ਬਣੇਗਾ ਜੀ, ਉਲਟਦਾ ਬਣੇਗਾ, ਉਲਟਦਾ ਵੀ ਐ ਵੀ ਤਾੜ ਪਈ ਹੋਈ ਇਹਨੂੰ।
ਨਾ ਤਾੜੀ ਉਲਟਾਉਂਦੀ ਹੁੰਦੀ ਆ ਕਈ ਵਾਰੀ।
ਜੇ ਤਾਂ ਐ ਹੋ ਗਿਆ ਫਿਰ ਤਾਂ ਉਲਟੂਗੀ ਮੈਂ ਨਹੀਂ ਤਾੜ ਪਾ ਕੇ।
ਉਹ ਖੰਬੇ ਦੀ ਸਪੋਰਟ ਨਾਲ ਤਾਂ ਹੁਣ ਬੇਸ਼ੱਕ ਚੜ ਜੇ। ਇਹ
ਇਹ
ਚੜਦਾ
ਇਹ
ਦੇਖੋ ਭੈਣ ਦਾ ਐ ਲੱਗਦਾ ਵੀ ਚੜ ਗਿਆ ਫੇਰ ਥੱਲੇ ਨੂੰ ਆਇਆ ਦਾ।
ਨਾ ਤਿਲਕ ਜਾਂਦਾ।
ਥੱਲੇ ਪੱਟੇ ਹੋਏ ਤਾਂ ਹੀ ਉਰੇ
ਮੂਰਲਾ ਟਾਇਰ ਇਹਨੇ ਕਟਾਈ। ਇਹ ਇਹ
ਇਹ ਇਹ ਫੇਰ ਡੇਗੂ। ਖੰਭਾ ਫਸ ਗਿਆ ਤਾਂ ਖੰਭਾ ਫਸਣ ਕਰਕੇ ਹੋਇਆ ਟਾਇਰ ਉਹਦਾ।
ਉਹ ਯਾਰ ਆਪਾਂ ਐ ਕਰੋ, ਆਪਾਂ ਉਹਨੂੰ ਟਰੈਕਟਰ ਨੂੰ ਇਧਰੋਂ ਨਾਲ ਤੁਰ ਕੇ ਕਿੰਨਾ ਕੱਢੂੰਗਾ, ਆਪਾਂ ਧੱਕਦਾ ਨੇ ਟਰੈਕਟਰ ਨੂੰ।
ਨਾ ਨਾ ਬਈ, ਵਿੱਚ ਵੜ ਕੇ ਤਾਂ ਐ ਕਿੱਥੇ ਥੋੜੀ, ਉਹਦਾ ਟਾਇਰ ਦਾ ਦੇ ਭਾਵੇਂ ਸਾਰਾ
ਡੂੰਘਾ ਬਹੁਤ
ਥੱਲੋਂ ਨੀਵੇਂ ਚ ਕੋਈ ਨਹੀਂ ਪੈਣੇ।
ਲੁੱਕ ਗਿਆ, ਬੰਦੇ ਜਿਹੜਾ ਟਾਇਰ ਹੈਗਾ, ਬੰਦੇ ਦਾ ਕੀ ਸਾਹਮਣਾ ਹੈ।
ਟਾਇਰ ਤਾਂ ਫਿਰ ਗੱਡ ਰਿਹਾ ਨਾ। ਆ ਜੀਰੀ ਨੰਗੀ ਆ ਮਹਾ ਚਾਰ ਫੁੱਟ ਡੂੰਘਾ ਹੋਊ।
ਖੱਬਲ ਹੀ ਇਹਦਾ ਬਈ, ਮਾੜਾ ਜਿਹਾ ਪੱਟ ਪੁੱਟ ਹੋਊ ਇੱਥੇ ਤਾਂ।
ਨਾ ਬਾਈ ਜੀਰੀ ਹੈ ਇਹ ਚ ਕੁਛ ਨਹੀਂ ਹਾਂ, ਆ ਜੀਰੀ ਦਾ ਟੂਸਾ ਦੀਂਦਾ ਤਾਂ ਹੈਗਾ ਮਾੜਾ ਮਾੜਾ।
ਅੱਛਾ, ਜੀਰੀ ਹੈ ਇਹ।
ਆਹ ਉਰੇ ਆ ਕੇ ਹੱਥ ਲਾਊਗੀ, ਆਹ ਉਰੇ ਚੜ ਜੂਗਾ ਜੀ।
ਹਾਂ, ਉਰੇ ਖੜਾ।
ਆ ਉਰੇ ਵੀ ਲਿਆ ਚਾਰ।
ਆ ਇੱਥੇ ਲੀਹੇ ਨੇ ਦੋ, ਇੱਕ ਦੋ ਲੀਹੇ ਉਰੇ ਨੇ। ਭੈਣ ਦਾ ਮੁੜਦਾ ਨਹੀਂ ਕਿਤਾ, ਜੇ ਮੁੜੇ ਟਰੈਕਟਰ ਬਹੁਤ ਵੱਟਾ ਪੈ ਜਾਣਾ।
ਪ੍ਰੈਸ਼ਰ ਹੀ ਆ ਸਾਰਾ ਭੈਣ ਦਾ।
ਚੜ ਗਿਆ ਇਹ। ਆ ਤੜਾ ਉਹ ਚੜ ਗਿਆ, ਚੜ ਗਿਆ। ਨਾ ਹੁਣ ਨਹੀਂ ਕੋਈ ਚੱਕਰ ਆ, ਉੱਥੇ ਹੀ ਚੜਨਾ ਉੱਠਾ ਦੇ।
ਚੜ ਗਿਆ ਹੁਣ, ਚੜ ਗਿਆ ਹੁਣ, ਹੁਣ
ਚੜਿਆ ਚੜਿਆ ਚੜਿਆ।
ਚੜ ਗਿਆ, ਚੜ ਗਿਆ, ਚੜ ਗਿਆ।
ਚੜ ਗਿਆ। ਸਟਾਰਟ ਕਰ ਲਾ ਬੈਕ ਗੇਅਰ ਪਾ ਕੇ। ਕਿਉਂ, ਕੀ ਹੋ ਗਿਆ?
ਹਾਂਜੀ ਵਰਤਪਾਲ ਜੀ।
ਬਚਤ ਰਹੇਗੀ।
ਨਾ।